ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲੱਗਈ ਪਾਰ ਬ੍ਰਹਮ ਸਰਨਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਮੇਟਿਆ ਜਿਨ ਬਣ ਤ ਬਣਾਈ राम नाम ओंखद दिया ए काले बलाई रहाओ राख लिए तेन रखन हार सब बियाद बटाई कहो नानक कृपा भई प्रभु भए सहाय वाहे गुरु जी का खालसा वाहे गुरु जी की फतेह ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲੱਗਈ ਬਾਰ ਬ੍ਰह्म ਸਰਣਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰੇ ਪੂਰਾ ਭੇਟਿਆ ਜਿਨ ਬਣਤ ਬਣਾਈ राम नाम ओंखद दिया ए काले बलाई रहाओ राख लिए तेन रखन हार सब बी याद बिताई कहो नानक कृपा भई प्रभु भए सहाय वाहे गुरु जी का खालसा वाहे गुरु जी की फतेह ਸਤਨਾਮ ਸ੍ਰੀ ਵਾਇ ਗੁਰ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲਗਈ ਬਾਰ ਬ੍ਰਹਮ ਸਰਣਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰੇ ਪੂਰਾ ਭੇਟਿਆ ਜਿਨ ਬਣ ਤਬਣਾਈ राम नाम ओंखद दिया ए काले बलाई रहाओ राख लिए तेल रखन हार सब भी याद बिताई कहो नानक कृपा भई प्रभु भए सहाय वाहे गुरु जी का खालसा वाहे गुरु जी की फतेह ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲੱਗਈ ਬਾਰ ਬ੍ਰਹਮ ਸਰਣਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜੇ ਲਬਣ ਤਬ ਬਣਾਈ RAM ਨਾਮ ਔਖਤ ਦਿਆ ਏ ਕਾਲੇ ਬਲਾਈ ਰਹਾਓ ਰੱਖ ਲੀਏ ਤੇਲ ਰਖਣ ਹਾਰ ਸਭ ਵੀ ਆਦ ਬਿਟਾਈ ਕਹੋ ਨਾਨਕ ਕਿਰਪਾ ਭਈ ਪ੍ਰਭ ਭਏ ਸਹਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਤਨਾਮ ਸ੍ਰੀ ਵਾਇ ਗੁਰੂ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲੱਗਈ ਪਾਰ ਬ੍ਰਹਮ ਸਰਨਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰੇ ਪੂਰਾ ਭੇਟਿਆ ਜਿਨ ਬਣਤ ਬਣਾਈ राम नाम ओंखद दिया ए काले बलाई रहाओ राख लिए तेन रखन हार सब बियात बटाई कहो नानक कृपा भई प्रभु भए सहाय वाहे गुरु जी का खालसा वाहे गुरु जी की फतेह ਸਤਨਾਮ ਸ੍ਰੀ ਵਾਇ ਗੁਰ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲਗਈ ਬਾਰ ਬ੍ਰਹਮ ਸਰਨਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ राम नाम ओंखद दिया ए काले बलाई रहाओ राख लिए तेन रखन हार सब बियाद बटाई कहो नानक कृपा भई प्रभु भए सहाय वाहे गुरु जी का खालसा वाहे गुरु जी की फतेह ਸਤਨਾਮ ਸ੍ਰੀ ਵਾਇ ਗੁਰ ਸਾਹਿਬ ਜੀਓ ਬਿਲਾਵਲ ਮਾਲਾ ਪੰਜਮਾ ਤਾਤੀ ਵਾਉਣਾ ਲਗਈ ਪਾਰ ਬ੍ਰਹਮ ਸਰਨਾਈ ਚੌ ਗਿਰਧ ਮਾਰੇ ਰਾਮ ਕਾਰ ਦੁਖ ਲੱਗੇ ਨਾ ਭਾਈ ਸਤ ਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ राम नाम ओंखद दिया ए काले बलाई रहाओ राख लिए तेन रखन हार सब बियाद बटाई कहो नानक कृपा भई प्रभु भए सहाय वाहे गुरु जी का खालसा वाहे गुरु जी की फतेह